ਹੁਣ ਸੋਚੋ, ਉਹ ਇੱਕ ਕਿਹੜੀ ਅਵਸਥਾ ਆ ਕਿ ਜਿੱਥੇ ਬਿਨਾਂ ਬੋਲੇ ਸਿਮਰਨ ਤਾਂ ਚੱਲਦਾ ਆ ਤੇ ਨਾਲ ਦੀ ਨਾਲ ਸਾਡੇ ਸਵਾਸ ਵੀ ਜਮ੍ਹਾਂ ਹੁੰਦੇ ਆ। ਰਸਨਾ ਤੋਂ ਬੋਲਣ ਦੀ ਲੋੜ ਨਹੀਂ ਪੈਂਦੀ। ਉਹ ਅਵਸਥਾ ਕਿਹੜੀ ਆ? ਉਹ ਅਵਸਥਾ ਹੁੰਦੀ ਹੈ ਰੋਮ ਰੋਮ ਦੀ ਅਵਸਥਾ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਕਿ ਸਾਡੇ ਸਰੀਰ ਦੇ ਵਿੱਚ ਕਿੰਨੇ ਰੋਮ ਨੇ। ਹੁਣ ਨਾਮ ਅਭਿਆਸੀ ਦੀ ਜੋ ਯਾਤਰਾ ਹੁੰਦੀ ਆ ਨਾ, ਉਹ ਅੰਤਰਗਤ ਹੁੰਦੀ ਆ। ਹੌਲੀ ਹੌਲੀ ਉਹ ਬਾਹਰ ਮੁਖੀ ਤੋਂ ਅੰਤਰਮੁਖੀ ਹੁੰਦਾ ਤੇ ਜਦੋਂ ਉਹ ਸਿਮਰਨ ਕਰਦਾ ਕਰਦਾ ਅੰਤਰਮੁਖੀ ਹੋ ਜਾਂਦਾ, ਤਾਂ ਉਹਨੂੰ ਆਪਣੇ ਹੀ ਸਰੀਰ ਦੇ ਵਿੱਚ ਜੋ ਦਿਲ ਦੀ ਧੜਕਣ ਚੱਲਦੀ ਆ, ਉਹ ਬੜੇ ਹੀ ਸਹਿਜ ਦੇ ਵਿੱਚ ਉਸ ਨੂੰ ਸੁਣਾਈ ਦਿੰਦੀ ਆ। ਤੇ ਜਿਵੇਂ ਜਿਵੇਂ ਉਸ ਨਾਮ ਅਭਿਆਸੀ ਨੇ ਸੰਤਾਂ ਮਹਾਂਪੁਰਸ਼ਾਂ ਤੋਂ ਜਾਂ ਹੋਰ ਵੇਦਾਂ ਗ੍ਰੰਥਾਂ ਤੋਂ ਗਿਆਨ ਲਿਆ ਹੁੰਦਾ ਆ, ਤਾਂ ਉੱਥੇ ਉਹਦਾ ਰਸਨਾ ਬੰਦ ਹੋ ਕੇ ਤਾਂ ਰੋਮ ਰੋਮ ਸਿਮਰਨ ਚੱਲ ਪੈਂਦਾ। ਸੁਰਤੀ ਜੋ ਆ, ਉਹ ਦਿਲ ਦੀ ਧੜਕਣ ਦੇ ਨਾਲ ਕਨੈਕਟ ਹੋ ਜਾਂਦੀ ਆ। ਹੁਣ ਕਈ ਨਾਮ ਅਭਿਆਸੀ ਦੱਸਦੇ ਆ ਕਿ ਸਾਡੇ ਸਰੀਰ ਦੇ ਵਿੱਚ ਵਾਈਬ੍ਰੇਸ਼ਨ ਬਹੁਤ ਹੁੰਦੀ, ਪਰ ਜਿਹੜਾ ਸੁਰਤੀ ਨੂੰ ਆਪਾਂ ਜੋੜਨਾ ਆ, ਉਹ ਸਿਰਫ ਜੋ ਦਿਲ ਦੀ ਧੜਕਣ ਆ, ਟਸ ਟਸ ਕਰਦੀ ਆ, ਉਹਦੇ ਨਾਲ ਜੋੜਨਾ। ਉੱਥੇ ਜਿਹੜਾ ਵਾਹਿਗੁਰੂ ਗੁਰੂ ਮੰਤਰ ਆ ਨਾ, ਵਾਹਿਗੁਰੂ ਸਿਮਰਨ ਆ, ਉਹ ਸੁਰਤੀ ਦੇ ਨਾਲ ਚੱਲ ਪੈਂਦਾ। ਇਹ ਦਿਲ ਦੀ ਧੜਕਣ ਦੇ ਨਾਲ ਜਿਹੜਾ ਸਿਮਰਨ ਆ ਨਾ, ਇਹ ਕੀ ਫਾਇਦਾ ਇਹਦਾ ਵੀ ਜੇ ਆਪਾਂ ਕਿਤੇ ਵੀ ਕਰਾਊਡ ਦੇ ਵਿੱਚ ਬੈਠੇ ਹੋਏ ਆ, ਕਿਸੇ ਘਰਦਿਆਂ ਦੇ ਮੂਹਰੇ ਬੈਠੇ, ਜੇ ਆਪਾਂ ਚੁੱਪ ਕਰਕੇ ਵੀ ਬੈਠੇ ਆ, ਤਾਂ ਧਿਆਨ ਜਦੋਂ ਅੰਤਰਗਤ ਗਿਆ, ਉਹ ਦਿਲ ਦੀ ਧੜਕਣ ਸੁਣਾਈ ਦਿੱਤੀ, ਮਹਿਸੂਸ ਹੋਇਆ, ਜਿਉਂ ਹੀ ਕਨੈਕਟ ਹੋਵਾਂਗੇ ਉਹਦੇ ਨਾਲ, ਤਾਂ ਸਿਮਰਨ ਸਾਡਾ ਆਟੋਮੈਟਿਕ ਚੱਲੇਗਾ। ਹੁਣ ਹਾਰਟ ਬੀਟ ਤਾਂ ਆਪਣੀ ਚੱਲਦੀ ਰਹਿੰਦੀ ਆ, 24 ਘੰਟੇ ਚੱਲਦੀ ਆ। ਜਦੋਂ ਇੱਕ ਵਾਰ ਟਿਕ ਹੋਇਆ ਵਾਹੇ, ਦੂਸਰੀ ਵਾਰ ਟਿਕ ਹੋਇਆ ਗੁਰੂ, ਇਹ ਸਾਡੀ ਸੁਰਤੀ ਆਪਣੇ ਆਪ ਬਣਾਵੇਗੀ। ਤੇ ਜਦੋਂ ਇਹ ਚੱਲ ਪੈਂਦਾ ਸਿਮਰਨ, ਤਾਂ ਉਦੋਂ ਜੀਵ ਦੇਖਦਾ ਕਿ ਇਹ ਕੀ ਹੋ ਗਿਆ, ਮੈਂ ਤਾਂ ਕੁਝ ਬੋਲਦਾ ਵੀ ਹੈ ਨਹੀਂ, ਫੇਰ ਵੀ ਅੰਦਰ ਸਿਮਰਨ ਚੱਲੀ ਜਾਂਦਾ ਤੇ ਲਗਾਤਾਰ ਚੱਲੀ ਜਾਂਦਾ। ਹੁਣ ਇਦਾਂ ਸਿਮਰਨ ਕਰਨ ਦੇ ਨਾਲ ਵੀ ਸਾਡੇ ਜੋ ਸਵਾਸ ਆ, ਉਹ ਜਮ੍ਹਾਂ ਹੁੰਦੇ। ਇਹ ਨਹੀਂ ਕਿ ਜੇ ਆਪਾਂ ਬੋਲ ਕੇ ਕਰਾਂਗੇ ਤਾਂ ਹੀ ਸਵਾਸ ਜਮ੍ਹਾਂ ਹੋਣੇ। ਹੁਣ ਕਈ ਵਾਰ ਕੀ ਹੁੰਦਾ ਕਿ ਆਪਾਂ ਬੋਲ ਕੇ ਤਾਂ ਕਰਦੇ ਆ, ਪਰ ਸਾਡਾ ਧਿਆਨ ਕਿਤੇ ਪਹੁੰਚ ਗਿਆ, ਉਹ ਸਵਾਸ ਜਮ੍ਹਾਂ ਨਹੀਂ ਹੁੰਦੇ। ਜੇ ਬੋਲ ਕੇ ਆਪਾਂ ਸੁਣ ਲਿਆ ਤਾਂ ਸਵਾਸ ਜਮ੍ਹਾਂ ਹੋਣੇ ਆ। ਇਸੇ ਤਰ੍ਹਾਂ ਸੁਰਤੀ ਦੇ ਨਾਲ ਜਿਹੜਾ ਆਪਣਾ ਜਪ ਚੱਲਦਾ ਅੰਦਰ, ਇਦਾਂ ਰੋਮ ਰੋਮ ਸਿਮਰਨ ਚੱਲ ਪੈਂਦਾ, ਆਪਣੇ ਆਪ ਚੱਲਦਾ। ਤੇ ਬੋਲਣ ਨਾਲੋਂ ਜ਼ਿਆਦਾ, ਕਿਤੇ ਗੁਣਾ ਜ਼ਿਆਦਾ ਇਹਦਾ ਆਪਾਂ ਨੂੰ ਫਲ ਮਿਲਦਾ। ਹੁੰਦਾ ਕੀ ਹੈ ਕਿ ਜਿਹੜਾ ਸਾਡਾ ਦਿਲ ਆ, ਹਾਰਟ ਆ ਨਾ, ਉਹ ਜਦੋਂ ਪੰਪ ਕਰਦਾ ਆ ਤਾਂ ਪੂਰੀ ਬਾਡੀ ਦੇ ਵਿੱਚ ਉਹ ਖੂਨ ਨੂੰ ਸਪਲਾਈ ਕਰਦਾ। ਤੇ ਜਦੋਂ ਹੀ ਆਪਾਂ ਉਹ ਪੰਪ ਕਰਨ ਲੱਗਾ, ਧੜਕਣ ਟਿੱਕ ਦੇਣੀ ਹੋਣ ਲੱਗੀ, ਤਾਂ ਆਪਾਂ ਵਾਹੇ ਕਹਿ ਦਿੱਤਾ, ਦੂਸਰੀ ਵਾਰ ਗੁਰੂ ਕਹਿ ਦਿੱਤਾ। ਇੱਦਾਂ ਆਪਣੇ ਪੂਰੇ ਜਿਹੜੇ ਸਰੀਰ ਦੇ ਵਿੱਚ ਰੋਮ ਆ, ਉਹਨਾਂ ਦੇ ਵਿੱਚ ਸਿਮਰਨ ਚੱਲਦਾ। ਹੁਣ ਉਹ ਤਾਂ ਖੂਨ ਸਪਲਾਈ ਕਰਦਾ, ਉਹ ਤਾਂ ਆਪਣਾ ਕੰਮ ਕਰੀ ਜਾਂਦਾ, ਪਰ ਆਪਾਂ ਉਹ ਤੋਂ ਕਿਹੜਾ ਕੰਮ ਲੈ ਲਿਆ? ਰੋਮ ਰੋਮ ਸਿਮਰਨ ਦਾ।
ਜਿੱਦਾਂ ਜਿੱਦਾਂ ਪੂਰੀਆਂ ਸਾਰੀਆਂ ਨਾੜਾਂ ਦੇ ਵਿੱਚ ਉਹ ਖੂਨ ਜਾਂਦਾ, ਹਿਲਜੁਲ ਹੁੰਦੀ ਆ, ਉਸੇ ਤਰ੍ਹਾਂ ਹੀ ਸਾਡਾ ਸ਼ਬਦ ਰੋਮ ਰੋਮ ਹਰ ਇੱਕ ਕੋਨੇ ਤੱਕ ਪਹੁੰਚ ਜਾਂਦਾ। ਮਹਾਰਾਜ ਕਹਿੰਦੇ ਨੇ, ਗੁਰਮੁਖ ਰੋਮ ਰੋਮ ਹਰ ਧਿਆਵੈ, ਕਿ ਜਿੰਨੇ ਸਾਡੇ ਸਰੀਰ ਦੇ ਰੋਮ ਨੇ, ਆਪਾਂ ਉਹਨਾਂ ਰੋਮਾਂ ਦੇ ਨਾਲ ਸੁਰਤੀ ਨੂੰ ਜੋੜ ਕੇ ਉਸ ਪਰਮਾਤਮਾ ਦੇ ਗੁਣ ਗਾਉਣੇ ਆ। ਇਹ ਰੋਮ ਰੋਮ ਦੀ ਜੋ ਅਵਸਥਾ ਆ, ਬਹੁਤ ਵਧੀਆ, ਪਿਆਰੀ, ਬਹੁਤ ਸਹਿਜਮਈ, ਆਨੰਦਮਈ ਅਵਸਥਾ ਆ। ਕੁਝ ਸਮਾਂ ਨਾਮ ਅਭਿਆਸੀ ਦੱਸਦੇ ਨੇ ਕਿ ਰੋਮ ਰੋਮ ਸਿਮਰਨ ਕਰਨ ਤੋਂ ਬਾਅਦ ਅਨਹਦ ਸ਼ਬਦਾਂ ਦੇ ਵਿੱਚ ਆਪਣਾ ਧਿਆਨ ਲੈ ਜਾਣਾ, ਕਿ ਸਾਡਾ ਧਿਆਨ ਇੱਧਰ ਸਰੀਰ ਵਿੱਚ ਹੀ ਨਾ ਲੱਗਾ ਰਵੇ, ਸਰੀਰ ਸਾਨੂੰ ਭੁੱਲ ਜਾਣਾ ਚਾਹੀਦਾ। ਅਨਹਦ ਸ਼ਬਦਾਂ ਦੇ ਵਿੱਚ ਧਿਆਨ ਲਗਾ ਕੇ ਫਿਰ ਸੁੰਨ ਦੇ ਵਿੱਚ ਸਮਾਉਣਾ ਚਾਹੀਦਾ। ਇਹ ਬੜਾ ਸਹਿਜ ਦਾ ਖੇਡ ਹੈ, ਨਾਲ ਸੰਗਤ ਬੜੀ ਜ਼ਰੂਰੀ ਹੈ। ਇਹ ਜਿਹੜੀ ਪ੍ਰਕਿਰਿਆ ਆ, ਇਹ ਵਾਰ-ਵਾਰ ਕਰਨੀ ਪੈਂਦੀ ਹੈ ਨਾਮ ਅਭਿਆਸੀਆਂ ਨੂੰ। ਅਭਿਆਸ ਕੀਤਾ, ਰੋਮ ਰੋਮ ਸਿਮਰਨ ਕੀਤਾ, ਅਨਹਦ ਸ਼ਬਦਾਂ ਨੂੰ ਸੁਣਿਆ, ਫਿਰ ਸੁੰਨ ਦੇ ਵਿੱਚ ਚਲੇ ਗਏ, ਉੱਥੋਂ ਫਿਰ ਵਾਪਸ ਆ ਗਏ, ਫਿਰ ਇਸੇ ਤਰ੍ਹਾਂ ਸੁੰਨ ਦੇ ਵਿੱਚ ਚਲੇ ਗਏ। ਇਹ ਹੀ ਇੱਕ ਸੌਖਾ ਤੇ ਸਹੀ ਤਰੀਕਾ ਆ ਆਪਣੇ ਸਵਾਸਾਂ ਨੂੰ ਮਾਲਕ ਦੇ ਘਰ ਦੇ ਵਿੱਚ ਜਮ੍ਹਾਂ ਕਰਾਉਣ ਦਾ।